ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਸਿਲਾਈ ਕਰਨ ਲੱਗੇ ਹਾਂ ਇਹ ਪਲਾਜ਼ੋ, ਲੂਜ਼ ਪਲਾਜ਼ੋ, ਜਿਹਦੀ ਕਿ ਆਪਾਂ ਨੇ ਪਿਛਲੀ ਵੀਡੀਓ ਦੇ ਵਿੱਚ ਕਟਿੰਗ ਕੀਤੀ ਸੀ ਤੇ ਮੈਂ ਤੁਹਾਨੂੰ ਇਹਦੀ ਸਿਲਾਈ ਵੀ ਦੱਸਣ ਲੱਗੀ ਹਾਂ, ਠੀਕ ਹੈ। ਤੇ ਦੇਖੋ, ਫਰੰਟ ਔਰ ਬੈਕ ਆਪਾਂ ਨੇ ਕਟਿੰਗ ਕੀਤਾ ਹੋਇਆ, ਇੱਕ ਸਿਲਾਈ ਵਾਲਾ ਆਪਣਾ ਪਲਾਜ਼ੋ ਰਹੇਗਾ ਇਹ, ਠੀਕ ਹੈ। ਤੇ ਵਿੱਚ ਇਹਦੇ ਲਾਈਨਿੰਗ ਆਪਾਂ ਨੇ ਲਗਾਣੀ ਹੈ। ਲਾਈਨਿੰਗ ਵੀ ਆਪਾਂ ਨੇ ਸੇਮ ਇਦਾਂ ਹੀ ਕਟਿੰਗ ਕੀਤੀ ਹੋਈ ਹੈ। ਕਟਿੰਗ ਦੀ ਵੀਡੀਓ ਤੁਸੀਂ ਦੇਖ ਲਓ, ਮੈਂ ਡਿਸਕ੍ਰਿਪਸ਼ਨ 'ਚ ਤੁਹਾਨੂੰ ਲਿੰਕ ਦੇ ਦੂੰਗੀ ਜਿਹਨੇ ਕਿ ਕਟਿੰਗ ਦੀ ਵੀਡੀਓ ਨਹੀਂ ਦੇਖੀ, ਠੀਕ ਹੈ। ਦੇਖੋ, ਇਹ ਤੁਸੀਂ ਆਸਣ ਦੇਖ ਸਕਦੇ ਹੋ, ਫਰੰਟ ਔਰ ਬੈਕ ਆਪਾਂ ਨੇ ਛੋਟਾ ਵੱਡਾ ਕਟਿੰਗ ਕੀਤਾ ਹੋਇਆ ਸੀਗਾ ਤੇ ਇੱਕ ਸਿਲਾਈ ਵਾਲਾ ਆਪਣਾ ਇਹ ਪਲਾਜ਼ੋ ਰਹੇਗਾ, ਠੀਕ ਹੈ। ਇਦਾਂ ਫੋਲਡ ਕਰਕੇ ਆਪਾਂ ਨੇ ਪਿੱਛੇ ਵਾਲਾ ਆਸਣ ਵੱਧ ਰੱਖਿਆ ਔਰ ਫਰੰਟ ਵਾਲਾ ਛੋਟਾ ਹੈ, ਠੀਕ ਹੈ। ਫੋਰ ਫੋਲਡ ਕਰਕੇ ਆਪਾਂ ਨੇ ਇਹਦੀ ਕਟਿੰਗ ਕੀਤੀ ਸੀ। ਬਾਕੀ ਕਟਿੰਗ ਦੀ ਵੀਡੀਓ ਦੇਖੋਗੇ ਤਾਂ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਊਗਾ। ਇਹਨੂੰ ਆਪਾਂ ਇਦਾਂ ਖੋਲਾਂਗੇ, ਠੀਕ ਹੈ। ਦੇਖੋ, ਹੁਣ ਇਹ ਛੋਟਾ ਆਸਣ ਹੈ ਤੇ ਇਹ ਵੱਡਾ, ਇਹ ਆਪਣਾ ਬੈਕ ਹੋ ਜਾਏਗਾ, ਇਹ ਛੋਟਾ ਆਸਣ ਹੋ ਜਾਏਗਾ ਆਪਣਾ ਫਰੰਟ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਨੇ ਇਹਦੇ ਉੱਪਰ ਸਿਲਾਈ ਲਾਉਣੀ ਹੈ। ਆਪਾਂ ਨੇ ਲਾਈਨਿੰਗ ਔਰ ਇਹ ਮੇਨ ਫੈਬਰਿਕ, ਠੀਕ ਹੈ, ਅਲੱਗ ਅਲੱਗ ਸਿਲਾਈ ਕਰਨੇ ਆ। ਤੇ ਹੁਣ ਆਪਾਂ ਇਸ ਨੂੰ ਸਭ ਤੋਂ ਪਹਿਲਾਂ ਆਸਣ ਤੇ ਸਿਲਾਈ ਲਗਾਵਾਂਗੇ, ਠੀਕ ਹੈ। ਇੱਥੋਂ ਤੁਸੀਂ ਪੌਣਾ ਇੰਚ ਛੱਡ ਦੇਣਾ, ਪੌਣਾ ਜਾਂ ਹਾਫ ਇੰਚ, ਠੀਕ ਹੈ। ਛੱਡ ਕੇ ਸਿਲਾਈ ਇਦਾਂ ਸੂਈ ਵਿੱਚ ਰੱਖ ਕੇ ਡਬਲ ਕਰ ਦੇਣੀ ਹੈ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਇਹ ਬੈਕ ਵਾਲਾ ਆਸਣ ਸਿਲਾਈ ਕਰੋਗੇ ਸੇਮ ਉਦਾਂ ਹੀ। ਇੱਥੋਂ ਤੁਸੀਂ ਪੌਣਾ ਇੰਚ ਛੱਡ ਦੇਣਾ, ਠੀਕ ਹੈ। ਸਿਲਾਈ ਨੀਚੇ ਨਹੀਂ ਉਤਾਰਨੀ ਆਸਣ ਤੋਂ, ਅੱਧਾ ਪੌਣਾ ਇੰਚ ਛੱਡ ਕੇ ਹੀ ਵਾਪਸ ਇੱਦਾਂ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਸ ਨੂੰ ਇਦਾਂ ਖੋਲਾਂਗੇ। ਹੁਣ ਦੇਖੋ, ਹੋ ਗਿਆ ਜੀ। ਦੇਖੋ, ਫਰੰਟ ਔਰ ਬੈਕ ਤੁਹਾਡਾ ਅਲੱਗ ਅਲੱਗ, ਠੀਕ ਹੈ। ਇਹ ਤੁਹਾਡਾ ਫਰੰਟ ਵਾਲਾ ਆਸਣ ਬਣ ਗਿਆ, ਇਹ ਹੋ ਗਿਆ ਤੁਹਾਡਾ ਬੈਕ ਵਾਲਾ, ਠੀਕ ਹੈ। ਤੇ ਸਾਈਡਾਂ ਤੇ ਕੋਈ ਸਿਲਾਈ ਨਹੀਂ ਹੈ, ਇੱਕ ਸਿਲਾਈ ਆਪਾਂ ਨੇ ਇਦਾਂ ਸੈਂਟਰ ਦੇ ਵਿੱਚ ਲਗਾਣੀ ਹੈ, ਠੀਕ ਹੈ। ਹੁਣ ਜਿੰਨੀ ਇਹ ਮੂਹਰੀ ਆਪਾਂ ਨੇ ਇੰਨੀ ਹੀ ਰੈਡੀ ਕਰ ਲੈਣੀ ਹੈ, ਕਿਉਂਕਿ ਆਪਾਂ ਨੇ ਪੂਰੀ ਪੂਰੀ ਕਟਿੰਗ ਕੀਤੀ ਹੋਈ ਆ।
ਠੀਕ ਹੈ। ਆ ਦੇਖੋ, ਇਹ ਜਿਹੜਾ ਹਾਫ ਇੰਚ ਤੁਸੀਂ ਇਦਾਂ ਛੱਡਿਆ ਸੀਗਾ, ਉਹ ਤੁਸੀਂ ਇਦਾਂ ਸਿਲਾਈ ਲਾਉਣੀ ਹੈ, ਠੀਕ ਹੈ। ਤੇ ਦੂਜੀ ਸਾਈਡ ਤੋਂ ਵੀ ਆਪਾਂ ਇਸ ਤਰੀਕੇ ਦੇ ਨਾਲ, ਠੀਕ ਹੈ। ਠੀਕ ਹੈ, ਹੁਣ ਆਸਣ ਤੋਂ ਆਸਣ, ਠੀਕ ਹੈ, ਸਿਲਾਈ ਲਗਾ ਦੇਣੀ ਹੈ ਇਦਾਂ। ਇਸ ਆਸਣ ਤੋਂ ਦੇਖੋ, ਆਪਾਂ ਆਸਣ ਤੋਂ ਆਸਣ ਆਪਾਂ ਨੇ ਸਿਲਾਈ ਲਾ ਦੇਣੀ ਹੈ। ਜਿਹੜੀ ਆਪਣੀ ਇਹ ਸਿਲਾਈ ਹੈ ਨੀਚੇ ਤੋਂ ਆਪਾਂ ਨੇ ਮੂਹਰੀ ਵਾਲੀ ਸਿਲਾਈ, ਇਹਨੂੰ ਆਪਾਂ ਨੇ ਇਦਾਂ ਫੋਲਡ ਕਰ ਦੇਣਾ, ਠੀਕ ਹੈ। ਜਿੱਦਾਂ ਕਿ ਆਪਾਂ ਬਾਜੂ ਦਾ ਜੁਆਇੰਟ ਫੋਲਡ ਕਰਦੇ ਆ ਨਾ, ਇਹ ਥੋੜਾ ਜਿਹਾ ਹੀ ਹੈ, ਇਦਾਂ ਆਪਾਂ ਨੇ ਇਸ ਨੂੰ ਫੋਲਡ ਕਰ ਦੇਣਾ, ਠੀਕ ਹੈ। ਹੁਣ ਦੇਖੋ, ਹੁਣ ਇਹਨੂੰ ਸਿੱਧਾ ਕਰ ਲਓਗੇ ਤੁਸੀਂ, ਠੀਕ ਹੈ। ਹੁਣ ਤੁਸੀਂ ਦੇਖੋਗੇ ਜਿਹੜਾ ਆਪਣਾ ਮੇਨ ਫੈਬਰਿਕ ਦਾ ਪਲਾਜ਼ੋ ਹੈ ਉਹ ਤਾਂ ਬਣ ਕੇ ਰੈਡੀ ਹੈ। ਉੱਪਰ ਇਲਾਸਟਿਕ ਵਾਸਤੇ ਆਪਾਂ ਨੇ ਬੈਲਟ ਜਿਹੜੀ ਹੈਗੀ ਹੈ ਅਲੱਗ ਤੋਂ ਅਟੈਚ ਕਰਨੀ ਹੈ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਲਾਈਨਿੰਗ ਵਾਲਾ ਪਲਾਜ਼ੋ ਪਾਉਣਾ ਹੈ। ਲਾਈਨਿੰਗ ਵਾਲੇ ਨੂੰ ਪਹਿਲਾਂ ਆਪਾਂ ਨੇ ਸੇਮ ਇਸੇ ਤਰੀਕੇ ਦੇ ਨਾਲ ਅਲੱਗ ਸਿਲਾਈ ਕਰ ਲੈਣਾ, ਜਿਵੇਂ ਕਿ ਆਪਾਂ ਨੇ ਇਹ ਤਿਆਰ ਕਰਿਆ, ਠੀਕ ਹੈ। ਸੇਮ ਉਦਾਂ ਹੀ ਆਪਾਂ ਨੇ ਲਾਈਨਿੰਗ ਵੀ ਕਟਿੰਗ ਕੀਤੀ ਹੋਈ ਹੈ, ਉਹ ਵੀ ਆਪਾਂ ਰੈਡੀ ਕਰ ਲਵਾਂਗੇ। ਦੇਖ ਸਕਦੇ ਹੋ ਤੁਸੀਂ, ਇਹ ਹੈ ਲਾਈਨਿੰਗ, ਠੀਕ ਹੈ, ਲਾਈਨਿੰਗ ਵਾਲਾ ਪਲਾਜ਼ੋ। ਇਹਨੂੰ ਵੀ ਆਪਾਂ ਨੇ ਇਦਾਂ ਹੀ ਖੋਲ ਕੇ, ਠੀਕ ਹੈ, ਸੇਮ ਉਸੇ ਤਰੀਕੇ ਦੇ ਨਾਲ ਆਸਣ ਇਦਾਂ ਸਟਿਚ ਕਰ ਲੈਣੇ ਆ। ਉਸੇ ਤਰੀਕੇ ਨਾਲ ਇਹਨੂੰ ਵੀ ਪੂਰਾ ਸਿਲਾਈ ਕਰ ਲਵਾਂਗੇ ਆਪਾਂ, ਠੀਕ ਹੈ। ਹੁਣ ਤੁਸੀਂ ਦੇਖ ਸਕਦੇ ਹੋ ਸੇਮ ਇਸੇ ਤਰੀਕੇ ਦੇ ਨਾਲ ਆਪਾਂ ਨੇ ਇਹ ਲਾਈਨਿੰਗ ਵਾਲਾ ਵੀ ਸਿਲਾਈ ਕਰ ਲਿਆ, ਠੀਕ ਹੈ। ਫਰੰਟ ਵਾਲਾ ਆਸਣ ਇਹ ਹੈ ਛੋਟਾ, ਠੀਕ ਹੈ, ਬੈਕ ਵਾਲਾ ਇਹ ਹੈ। ਸੇਮ ਹੀ ਆਪਾਂ ਨੇ ਕਟਿੰਗ ਕੀਤਾ ਸੀ ਤੇ ਲਾਈਨਿੰਗ ਵਾਲਾ ਪਲਾਜ਼ੋ ਆਪਾਂ ਨੇ ਇਸ ਤੋਂ ਚਾਰ ਇੰਚ ਛੋਟਾ ਕਟਿੰਗ ਕੀਤਾ ਹੋਇਆ ਲੈਂਥ ਦੇ ਵਿੱਚ, ਬਾਕੀ ਉੱਪਰੋਂ ਸਾਰਾ ਸੇਮ ਹੈ, ਠੀਕ ਹੈ। ਹੁਣ ਇਹਦੇ ਵਿੱਚ ਪਾਵਾਂਗੇ ਕਿੱਦਾਂ ਆਪਾਂ, ਠੀਕ ਹੈ। ਤੁਸੀਂ ਇਹਨੂੰ ਇਦਾਂ ਸਿੱਧਾ ਕਰਕੇ ਵੀ ਇਹਦੇ ਵਿੱਚ ਪਾ ਸਕਦੇ ਹੋ। ਆਪਾਂ ਕੀ ਕਰਾਂਗੇ, ਆਪਾਂ ਇਹਨੂੰ ਉਲਟਾ ਹੀ ਇਹਦੇ ਵਿੱਚ ਪਾਵਾਂਗੇ, ਠੀਕ ਹੈ। ਆ ਦੇਖੋ, ਇਦਾਂ ਰੱਖ ਕੇ ਨਾ, ਠੀਕ ਹੈ, ਇਹ ਇਹਦੇ ਵਿੱਚ ਪਾ ਦੇਣਾ ਤੁਸੀਂ ਫਰੰਟ ਦੇ ਨਾਲ ਫਰੰਟ ਵਾਲਾ ਆਸਣ ਮਿਲਾ ਕੇ ਤੇ ਬੈਕ ਵਾਲੇ ਵਾਲੀ ਸਾਈਡ ਬੈਕ ਵਾਲਾ, ਠੀਕ ਹੈ। ਇਦਾਂ ਇਹਨੂੰ ਵਿੱਚ ਪਾ ਕੇ ਇਦਾਂ ਇਹਨੂੰ ਬਰਾਬਰ ਕਰ ਲੈਣਾ, ਠੀਕ ਹੈ। ਹੁਣ ਤੁਸੀਂ ਫਰੰਟ ਵਾਲੇ ਦੇ ਨਾਲ, ਠੀਕ ਹੈ, ਫਰੰਟ ਵਾਲਾ ਤੇ ਬੈਕ ਵਾਲੇ ਦੇ ਨਾਲ ਬੈਕ ਵਾਲਾ, ਠੀਕ ਹੈ, ਕੀ ਕਰੋਗੇ? ਸਿਲਾਈ ਲਾ ਦੋਗੇ ਇਦਾਂ, ਠੀਕ ਹੈ। ਸਾਰੇ ਨੂੰ ਇਦਾਂ ਸਿਲਾਈ ਲਾ ਦੋਗੇ ਇੱਕ। ਦੇਖੋ, ਇਦਾਂ ਪੂਰੇ ਤੇ, ਠੀਕ ਹੈ, ਇਦਾਂ ਸਿਲਾਈ ਲਾ ਲੈਣੀ ਹੈ ਤੁਸੀਂ ਹੁਣ ਇਹਦੇ ਉੱਪਰ। ਫਿਰ ਬਾਅਦ ਚ ਆਪਾਂ ਬੈਲਟ ਅਟੈਚ ਕਰਾਂਗੇ। ਹੁਣ ਦੇਖੋ, ਇਦਾਂ ਸਾਰੇ ਤੇ ਸਿਲਾਈ ਲਾਉਣ ਤੋਂ ਬਾਅਦ ਆਪਾਂ ਨੇ ਇਸ ਨੂੰ ਬੈਲਟ ਅਟੈਚ ਕਰਨੀ ਹੈ ਤੇ ਇਦਾਂ ਕਰਕੇ ਇਹਨੂੰ, ਠੀਕ ਹੈ, ਆਹ ਦੇਖੋ, ਇਦਾਂ ਇਦਾਂ ਕਰਕੇ ਤੁਸੀਂ ਇਹਦੀ ਬੈਲਟ ਨਾਪਣੀ ਹੈ, ਕਿਉਂਕਿ ਪਿੱਛੇ ਵਾਲਾ ਆਸਣ ਆਪਣਾ ਤਿਰਛਾ ਹੈ। ਜੇ ਆਪਾਂ ਇਹਨੂੰ ਸਿੱਧਾ ਹੀ ਨਾਪਾਂਗੇ ਤਾਂ ਕੀ ਹੋਊਗਾ? ਆਪਾਂ ਨੂੰ ਬੈਲਟ ਦਾ ਸਹੀ ਨਾਪ ਨਹੀਂ ਪਤਾ ਚੱਲੂਗਾ, ਠੀਕ ਹੈ। ਤਾਂ ਇਦਾਂ ਤਿਰਛਾ ਕਰਕੇ ਤੁਸੀਂ ਨਾਪ ਲੈਣਾ। ਇਹਦੀ ਬੈਲਟ ਆ ਰਹੀ ਹੈ ਜੀ ਸਾਢੇ ਤੇਈ ਇੰਚ। ਸਾਢੇ ਤੇਈ ਇੰਚ ਆਪਾਂ ਨੇ ਬੈਲਟ ਇਹਦੀ ਰੈਡੀ ਕਰਨੀ ਹੈ, ਠੀਕ ਹੈ। ਚਾਰ ਚਾਰ ਇੰਚ ਦੇ ਇਹ ਚਾਰ ਪੀਸ ਆਪਾਂ ਨੇ ਕਟਿੰਗ ਕੀਤੇ ਹੋਏ ਆ ਤੇ ਇਹ ਆਪਾਂ ਨੇ ਤੇਈ ਇੰਚ ਬੈਲਟ ਰੈਡੀ ਕਰ ਲੈਣੀ ਹੈ, ਠੀਕ ਹੈ। ਇਹ ਆਪਾਂ ਨੇ ਸਾਢੇ ਬਾਰਾਂ ਬਾਰਾਂ ਇੰਚ ਦੇ, ਠੀਕ ਹੈ, ਇਹ ਕਟਿੰਗ ਕੀਤੇ ਹੋਏ ਆ। ਹੁਣ ਆਪਾਂ ਨੇ ਇਹਨਾਂ ਨੂੰ ਤੇਈ ਇੰਚ ਰੈਡੀ ਕਰ ਲੈਣਾ ਸਾਰਿਆਂ ਨੂੰ ਜੋੜ ਕੇ। ਦੇਖੋ, ਇਹ ਬੈਲਟ ਆਪਾਂ ਨੇ ਰੈਡੀ ਕਰ ਲਈ ਤੇ ਇਹਦੇ ਵਿੱਚ ਆਪਾਂ ਨੇ ਦੇਖੋ ਉੱਪਰੋਂ ਹਾਫ ਹਾਫ ਇੰਚ ਇਹਨੂੰ ਫੋਲਡ ਕਰ ਲਿਆ ਪਹਿਲਾਂ ਹੀ, ਕਿਉਂਕਿ ਜਦੋਂ ਆਪਾਂ ਨੇ ਇਲਾਸਟਿਕ ਪਾਉਣੀ ਆ ਤਾਂ ਫਿਰ ਆਪਾਂ ਨੂੰ ਇਹ ਅੰਦਰ ਨੂੰ ਫੋਲਡ ਨਹੀਂ ਕਰਨੀ ਪਊਗੀ, ਠੀਕ ਹੈ। ਫਿਰ ਆਪਾਂ ਨੇ ਇਦਾਂ ਹੀ ਬਸ ਫੋਲਡ ਕਰਕੇ ਇਲਾਸਟਿਕ ਪਾ ਦੇਣੀ ਹੈ। ਹੁਣ ਇਹ ਕਿੱਦਾਂ ਲਾਉਣੀ ਹੈ? ਹਾਂ ਦੇਖੋ, ਠੀਕ ਹੈ, ਬਸ ਇਸੇ ਤਰੀਕੇ ਦੇ ਨਾਲ ਇਹਨੂੰ ਆਪਾਂ ਰੱਖਾਂਗੇ, ਠੀਕ ਹੈ। ਬੈਲਟ ਦਾ ਕੋਈ ਵੀ ਫਰੰਟ ਬੈਕ ਨਹੀਂ ਹੈਗਾ, ਬੈਲਟ ਆਪਾਂ ਨੇ ਇਦਾਂ ਹੀ ਜੋੜ ਦੇਣੀ ਹੈ, ਠੀਕ ਹੈ। ਇਦਾਂ ਜੋੜਾਂਗੇ ਆਪਾਂ ਜਿੱਦਾਂ ਕਿ ਆਪਾਂ ਸਲਵਾਰ ਨੂੰ ਬੈਲਟ ਜੋੜਦੇ ਹਾਂ, ਠੀਕ ਹੈ। ਇਸੇ ਤਰੀਕੇ ਦੇ ਨਾਲ ਪਹਿਲਾਂ ਸਿਲਾਈ ਲਗਾਵਾਂਗੇ ਸਾਰੇ ਤੇ, ਇੱਕ ਸਿਲਾਈ ਕੰਪਲੀਟ ਕਰਾਂਗੇ। ਹੁਣ ਦੇਖ ਸਕਦੇ ਹੋ ਤੁਸੀਂ, ਬੈਲਟ ਆਪਣੀ ਜਿਹੜੀ ਹੈਗੀ ਲੱਗ ਕੇ ਰੈਡੀ ਆ। ਦੇਖੋ, ਇਦਾਂ ਆਪਾਂ ਨੇ ਬੈਲਟ ਸਿਲਾਈ ਲਗਾ ਕੇ ਹਾਫ ਹਾਫ ਇੰਚ, ਠੀਕ ਹੈ, ਵਿੱਚ ਦਿੰਦੇ ਹੋਏ ਸਿਲਾਈ ਲਗਾ ਲਈ ਹੈ ਤੇ ਇਦਾਂ ਕਰ ਲਈ ਹੈ, ਠੀਕ ਹੈ। ਦੇਖੋ, ਇਦਾਂ ਰੱਖ ਲਈ ਆਪਾਂ ਨੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਲਾਸਟਿਕ, ਠੀਕ ਹੈ। ਜਿੰਨੀ ਤੁਹਾਡੀ ਹਿੱਪ ਦਾ ਰਾਉਂਡ ਹੈ, ਠੀਕ ਹੈ, ਉਸ ਤੋਂ ਦਸ ਇੰਚ ਘੱਟ ਤੁਸੀਂ ਇਲਾਸਟਿਕ ਲੈ ਕੇ ਇਦਾਂ ਬੰਦ ਕਰਕੇ, ਠੀਕ ਹੈ, ਜੁਆਇੰਟ ਪੱਕਾ ਕਰਕੇ ਇਦਾਂ ਰੱਖੋਗੇ। ਦੇਖੋ, ਠੀਕ ਹੈ, ਇਸ ਤਰੀਕੇ ਦੇ ਨਾਲ ਰੱਖਦੇ ਹੋਏ ਤੁਸੀਂ ਪੂਰੇ ਦੇ ਵਿੱਚ ਸਿਲਾਈ ਲਗਾ ਦੇਣੀ ਹੈ, ਠੀਕ ਹੈ। ਇਹ ਸਿਲਾਈ ਤੁਹਾਡੀ ਇਲਾਸਟਿਕ ਦੇ ਉੱਪਰ ਨਹੀਂ ਲੱਗਣੀ ਚਾਹੀਦੀ, ਇਲਾਸਟਿਕ ਤੋਂ ਨੀਚੇ ਹੀ ਲੱਗੇਗੀ। ਦੇਖੋ, ਹੁਣ ਤੁਹਾਨੂੰ ਇਹ ਕੱਪੜਾ ਅੰਦਰ ਵੀ ਫੋਲਡ ਨਹੀਂ ਕਰਨਾ ਪਏਗਾ, ਠੀਕ ਹੈ, ਅੰਦਰ ਫੋਲਡ ਨਹੀਂ ਕਰਨਾ ਪਏਗਾ, ਬਸ ਇਦਾਂ ਹੀ ਤੁਸੀਂ ਸਿਲਾਈ ਲਾ ਦੇਣੀ ਹੈ ਇਹਨੂੰ ਮੋੜਦੇ ਹੋਏ, ਠੀਕ ਹੈ। ਇਸੇ ਤਰੀਕੇ ਦੇ ਨਾਲ ਅੱਗੇ ਵੀ ਚੱਲਦੇ ਹੋਏ ਸਾਰੀ ਸਿਲਾਈ ਇਦਾਂ ਕੰਪਲੀਟ ਕਰ ਲਓਗੇ ਤੁਸੀਂ। ਧਿਆਨ ਰਹੇ ਸਿਲਾਈ ਤੁਹਾਡੀ ਇਲਾਸਟਿਕ ਦੇ ਉੱਪਰ ਨਾ ਲੱਗੇ, ਠੀਕ ਹੈ। ਸਾਰੀ ਸਿਲਾਈ ਬਸ ਇਦਾਂ ਹੀ ਤੁਸੀਂ ਕੰਪਲੀਟ ਕਰ ਲੈਣੀ ਹੈ।
ਦੇਖੋ, ਮੈਂ ਤੁਹਾਨੂੰ ਲਾ ਕੇ ਦਿਖਾ ਦਿੰਨੀ ਆ। ਇਲਾਸਟਿਕ ਦੇ ਉੱਪਰ ਤੁਹਾਡੀ ਸਿਲਾਈ ਨਹੀਂ ਲੱਗਣੀ ਚਾਹੀਦੀ, ਠੀਕ ਹੈ। ਇਹਨੂੰ ਤੁਸੀਂ ਇਦਾਂ ਬਸ ਫੋਲਡ ਕਰਦੇ ਜਾਓਗੇ। ਇਲਾਸਟਿਕ ਜਦੋਂ ਤੁਹਾਡੀ ਜ਼ਿਆਦਾ ਕਵਰ ਹੋ ਜਾਂਦੀ ਹੈ ਤਾਂ ਇਦਾਂ ਖਿੱਚ ਲੈਣੀ ਹੈ ਇੱਧਰੋਂ, ਠੀਕ ਹੈ। ਉਸੇ ਸਿਲਾਈ ਦੇ ਉੱਪਰ ਫੋਲਡ ਕਰਦੇ ਜਾਓਗੇ, ਠੀਕ ਹੈ, ਜਿਹੜੀ ਕਿ ਆਪਾਂ ਨੇ ਜੋੜਦੇ ਟਾਈਮ ਲਗਾਈ ਸੀ, ਠੀਕ ਹੈ। ਆ ਦੇਖੋ, ਸਾਰੀ ਸਿਲਾਈ ਇਦਾਂ ਕੰਪਲੀਟ ਕਰ ਲਓਗੇ। ਇਲਾਸਟਿਕ ਨੂੰ ਇਦਾਂ ਬਾਹਰ ਕੱਢ ਲਿਆ ਕਰੋ ਇਧਰੋਂ, ਠੀਕ ਹੈ, ਖਿੱਚ ਕੇ, ਤੇ ਸਾਰੀ ਸਿਲਾਈ ਇਦਾਂ ਹੀ ਲਗਾਓਗੇ। ਦੇਖੋ, ਸਿਲਾਈ ਆਪਣੀ ਕੰਪਲੀਟ ਹੋ ਚੁੱਕੀ ਹੈ, ਠੀਕ ਹੈ। ਹੁਣ ਇਦਾਂ ਤੁਸੀਂ ਇਹਨੂੰ ਖਿੱਚੋਗੇ, ਇੱਕ ਸਿਲਾਈ ਇਹਦੇ ਸੈਂਟਰ ਦੇ ਵਿੱਚ ਲਗਾ ਲੈਣੀ ਹੈ। ਸੈਂਟਰ ਵਿੱਚ ਕਿੱਦਾਂ ਲਗਾਓਗੇ? ਇਦਾਂ, ਠੀਕ ਹੈ। ਖਿੱਚ ਕੇ ਬਰਾਬਰ ਕਰ ਲਿਆ ਆਪਾਂ ਨੇ। ਹੁਣ ਬਖੀਆ ਵੱਡਾ ਕਰੋਗੇ ਇਦਾਂ, ਠੀਕ ਹੈ। ਇਹਦੇ ਸੈਂਟਰ ਦੇ ਵਿੱਚ ਇੱਕ ਸਿਲਾਈ ਤੁਸੀਂ ਲਗਾਓਗੇ, ਠੀਕ ਹੈ। ਤੇ ਦੇਖ ਸਕਦੇ ਹੋ ਤੁਸੀਂ, ਇਹ ਹੋ ਚੁੱਕੀ ਹੈ ਆਪਣੀ ਸਿਲਾਈ ਕੰਪਲੀਟ, ਠੀਕ ਹੈ। ਫਰੰਟ ਵਾਲਾ ਆਸਣ ਤੁਸੀਂ ਦੇਖ ਸਕਦੇ ਹੋ। ਫਰੰਟ ਵਾਲੇ ਆਸਣ ਦੀ ਤੁਹਾਨੂੰ ਪਹਿਚਾਣ ਰਹੇਗੀ ਕਿ ਫਰੰਟ ਵਾਲਾ ਆਸਣ ਤੁਹਾਡਾ ਛੋਟਾ ਹੈ ਔਰ ਬੈਕ ਵਾਲਾ ਵੱਡਾ, ਠੀਕ ਹੈ। ਤੇ ਪੂਰੀ ਕੰਪਲੀਟ ਤੁਸੀਂ ਸਿਲਾਈ ਦੇਖ ਸਕਦੇ ਹੋ। ਇਹ ਹੈ ਜੀ ਆਪਣੀ ਲਾਈਨਿੰਗ। ਦੇਖੋ, ਲਾਈਨਿੰਗ ਹੈਗੀ ਹੈ ਇਸ ਤੋਂ ਚਾਰ ਇੰਚ ਉੱਚੀ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਨੇ ਚਾਰ ਇੰਚ ਉੱਚੀ ਕਟਿੰਗ ਕੀਤੀ ਆ, ਠੀਕ ਹੈ। ਤੇ ਦੇਖ ਸਕਦੇ ਹੋ ਤੁਸੀਂ, ਠੀਕ ਹੈ, ਪੂਰੇ ਪਲਾਜ਼ੋ ਦੀ ਫਾਈਨਲ ਲੁੱਕ ਤੁਸੀਂ ਦੇਖ ਸਕਦੇ ਹੋ, ਇਹ ਤੁਹਾਡੇ ਸਾਹਮਣੇ ਹੈ, ਠੀਕ ਹੈ। ਸੋ ਬਾਕੀ ਕਿੱਦਾਂ ਲੱਗਿਆ ਆਈਡੀਆ ਤੁਹਾਨੂੰ ਲਾਈਨਿੰਗ ਲਗਾਉਣ ਦਾ ਔਰ ਸਟਿਚਿੰਗ ਦਾ? ਸਟਿਚਿੰਗ ਇਹਦੀ ਬਹੁਤ ਹੀ ਆਸਾਨ ਹੈ। ਤੇ ਕਿੱਦਾਂ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਨੈਕਸਟ ਵੀਡੀਓ ਕਿਸ ਟੌਪਿਕ ਤੇ ਚਾਹੀਦੀ ਹੈ ਉਹ ਵੀ ਜ਼ਰੂਰ ਦੱਸਿਆ ਕਰੋ, ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you ਜੀ, ਧੰਨਵਾਦ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ ਲੈ ਕੇ ਤੁਹਾਡੇ ਲਈ ਕੁਝ ਸੌਖਾ ਜਿਹਾ ਤੇ ਆਸਾਨ ਸਟੈਪ ਬਾय ਸਟੈਪ, ਠੀਕ ਹੈ, ਵੀਡੀਓ, ਜਿਹਦੇ ਵਿੱਚ ਕਿ ਤੁਹਾਨੂੰ ਸਭ ਤੋਂ ਆਸਾਨ ਤਰੀਕੇ ਨਾਲ ਮੈਂ ਸਮਝਾ ਸਕਾਂ। ਸੋ ਧੰਨਵਾਦ ਜੀ।